ਹਾਂਜੀ, ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਕਾਰੀ ਦੇਵਾਂਗੇ, ਜਿਨ੍ਹਾਂ ਪਸ਼ੂ ਪਾਲਕ ਵੀਰਾਂ ਦੇ ਪਸ਼ੂ ਹੀਟ ਵਿੱਚ ਨਹੀਂ ਆਉਂਦੇ ਅਤੇ ਹੀਟ ਸਹੀ ਤਰ੍ਹਾਂ ਨਹੀਂ ਕੱਢਦੇ, ਆਪਾਂ ਕਿਸ ਤਰ੍ਹਾਂ ਉਹਨਾਂ ਨੂੰ ਇਹ ਗੋਲੀਆਂ ਖਵਾ ਕੇ ਹੀਟ ਵਿੱਚ ਲਿਆ ਸਕਦੇ ਹਾਂ। ਤਾਂ ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ Cellmin ਦਸ B Bolus ਦੇ ਬਾਰੇ, ਇਸ ਨੂੰ ਕਿਵੇਂ ਦੇਣਾ ਹੈ ਅਤੇ ਕਿੰਨੇ ਦਿਨ ਤੱਕ ਆਪਣਾ ਪਸ਼ੂ ਹੀਟ ਵਿੱਚ ਆ ਜਾਏਗਾ। ਤਾਂ Cellmin ਦਸ ਬੋਲਸ ਯੂਨੀਸੈਲ ਦੁਆਰਾ ਬਣਾਈ ਜਾਂਦੀ ਹੈ। ਜੇ ਗੱਲ ਕਰੀਏ ਇਸ ਦੀ ਵਰਤੋਂ ਦੀ, ਤਾਂ ਇੱਕ ਗੋਲੀ ਤੁਸੀਂ, ਜਾਣੀ ਕਿ ਇੱਕ ਬੋਲਸ ਆਪਾਂ ਗੁੜ ਦੇ ਪੇੜੇ ਦੇ ਵਿੱਚ ਆਪਣੇ ਪਸ਼ੂ ਨੂੰ ਡੇਲੀ ਦੇਣੀ ਹੈ। ਇਸ ਨੂੰ ਦਸ ਦਿਨ ਤੁਸੀਂ ਲਗਾਤਾਰ ਆਪਣੇ ਪਸ਼ੂ ਦੇ ਵਿੱਚ ਖਵਾਓ ਅਤੇ ਪਸ਼ੂ ਦਸਾਂ ਦਿਨਾਂ ਦੇ ਅੰਦਰ ਅੰਦਰ ਹੀ ਹੀਟ ਵਿੱਚ ਆ ਜਾਏਗਾ। ਜੇ ਗੱਲ ਕਰੀਏ ਇਸ ਦੇ ਰੇਟ ਦੀ, ਤਾਂ ਤਿੰਨ ਸੌ ਨੌਂ ਰੁਪਈਏ ਇਸ ਦਾ ਡੱਬੀ ਰੇਟ ਹੁੰਦਾ ਹੈ, ਜੋ ਕਿ ਆਪਾਂ ਨੂੰ ਬਾਜ਼ਾਰ ਵਿੱਚੋਂ ਬਹੁਤ ਹੀ ਆਸਾਨੀ ਨਾਲ ਮਿਲ ਜਾਂਦਾ ਹੈ। ਤਾਂ Cellmin ਦਸ ਦੀ ਵਰਤੋਂ ਤੁਸੀਂ ਜ਼ਰੂਰ ਕਰੋ ਜੇ ਜਿਨ੍ਹਾਂ ਪਸ਼ੂ ਪਾਲਕ ਵੀਰਾਂ ਦੇ ਪਸ਼ੂ ਹੀਟ ਵਿੱਚ ਨਹੀਂ ਆਉਂਦੇ। ਜੇਕਰ ਤੁਹਾਨੂੰ ਆਪਣੀ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਆਪਾਂ ਹੋਰ ਦਵਾਈਆਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹੀਏ। ਧੰਨਵਾਦ ਜੀ।